ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਖੇੜੀ ਜਿਨ੍ਹਾਂ ਨੂੰ ਤੁਸੀਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕਹਿੰਦੇ ਨੇ ਪਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਫਕੀਰੀ ਤਾਂ ਕੀਤੀ ਪਰ ਕਰਮ ਕਾਂ ਤੁਸੀਂ ਕੀਤਾ ਸੋ ਅਸੀਂ ਅनाथ ਆਸ਼ਰਮ ਚਲਾ ਰਹੇ ਹਾਂ ਬੂਲੇ ਲੰਗੜੇ ਪਾਹੀ ਜਬਜ਼ੁਰਗ ਬੱਚਿਆਂ ਦਾ ਤੇ 8-9 ਸਾਲ ਤੋਂ ਜਿੰਨੇ ਕਿ ਮੈਂ 20 ਸਾਲ ਦਾ 21 ਸਾਲ ਦਾ ਸੇਵਾ ਤੇ ਲੱਗਿਆ ਸੀ ਜਾਂ 30 ਸਾਲ ਦਾ ਹੋਣਾ ਪਰ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਆ ਤੁਹਾਡੇ ਨਾਲ ਮੇਰੀਆਂ ਪੋਸਟਾਂ ਵੀ ਕਈ ਪੈ ਗਈਆਂ ਚੈਨਲਾਂ ਤੇ ਬਾਬਾ ਜੀ ਆਯਾਦ ਉਮੀਦਵਾਰ ਲੜ ਰਹੇ ਨੇ ਫਿਲਹਾਲ ਮੈਂ ਲੜ ਨਹੀਂ ਰਿਹਾ ਉਹਦਾ ਕਾਰਨ ਹੈ ਵੀ ਇੱਕ ਤਾਂ ਇੱਥੇ ਸਰਦਾਰ ਸਿਮਰਜੀਤ ਸਿੰਘ ਮਾਨ ਲੜ ਰਹੇ ਨੇ ਸੁਖਪਾਲ ਸਿੰਘ ਖੈਰਾ ਲੜ ਰਹੇ ਨੇ ਉਹ ਵੀ ਆਪਣੇ ਮਿੱਤਰ ਨੇ ਮੈਂ ਕਿ ਬਿੱਲੀ ਤੋਂ ਚੱਲਣੀਆਂ ਪਾਰਟੀਆਂ ਨੂੰ ਤਾਂ ਆਪਾਂ ਸਾਥ ਦੇਣਾ ਨਹੀਂ ਚਾਹੀਓ ਕਾਂਗਰਸਾਂ ਚਾਹੀਓ ਆਪਣੇ ਆਪ ਵਾਲੇ ਵੀ ਤੇ ਚਾਹੀਓ ਭਾਜੀਪੀ ਵਾਲੇ ਵੀ ਹਾਂ ਜੇ ਕੋਈ ਬੀਜੇਪੀ ਚੰਗਾ ਲੀਡਰ ਹੋਇਆ ਉਹਦੀ ਕਰਦਾਂਗੇ ਸਪੋਰਟ ਜੇ ਕੋਈ ਲੀਡਰ ਚੰਗਾ ਹੋਇਆ ਕੋਮਰ ਵੀ ਜੇ ਪ੍ਰਤਾਪ ਸਿੰਘ ਚੰਗਾ ਬੰਦਾ ਆਮ ਆਦਮੀ ਪਾਰਟੀ ਤੋਂ ਉਹੇ ਜੇ ਬੰਨੇ ਸਪੋਰਟ ਕਰੂ ਬਾਕੀ ਇੱਕ ਹੱਥ ਵਨ ਕੇ ਬੇਨਤੀ ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ ਖਡੂਰ ਸਾਹਿਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ ਸਿੱਖਾਂ ਦੀ ਪੱਦ ਤੁਹਾਡੇ ਹੱਥਾਂ 'ਚ ਪਈ ਉਹਨੂੰ ਥੱਲੇ ਨਹੀਂ ਛੱਡੋ ਉਹਨੂੰ ਚੱਕ ਕੇ ਅੰਮ੍ਰਿਤਪਾਲ ਦੀ ਸਰਤੇ ਵੀ ਸਜਾ ਕੇ ਤਾਜ ਬਣਾਓ ਇੱਕ ਸਮੇਂ ਦਾ ਜਰਨੈਲ ਬਣੂਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਤੋਂ ਬਾਅਦ ਸਿੱਖ ਕੌਮ ਦਾ ਜਰਨੈਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਜਿਹੜੇ ਅੱਜ ਸਿੱਖਾਂ ਦੀ ਹੱਕਾਂ ਦੀ ਗੱਲ ਕਰਦੇ ਕਰਦੇ ਇੱਕ ਸਮਾਂ ਤੋਂ ਡਿਗਰੂਗੜ੍ਹ ਦੇ ਅੱਡੇ ਵਿੱਚ ਬੈਠੇ ਉਹਨਾਂ ਦੀ ਘਰਵਾਲੀ ਵੀ ਜਿੱਥੋਂ ਦਾ ਵਿਆਹ ਹੋਇਆ ਸੀ ਕਮਤਾ ਮੈਨੂੰ ਸਾਨੂੰ ਪਤਾ ਸੀ ਵੀ ਗ੍ਰਸਤੀ ਜੀਵਨ ਸ਼ੁਰੂ ਕੀਤਾ ਤਾਂ ਅਸੀਂ ਜੇਲ੍ਹ ਕੱਟ ਰਹੇ ਨੇ ਮੌਕੇ ਦੀ ਸਰਕਾਰ ਤੇ ਸੈਂਟਰ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਅਮਰਤਪਾਲ ਨੂੰ ਕੁੱਟਿਆ ਮੋਲ ਜਾਨ ਤੇ ਉਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਦਾਂ ਆਪਣੇ ਕੋਲੇ ਮੌਕਾ ਚਾਹਤਾ ਹਾਂ ਆਪਾਂ ਅਮਰਤਪਾਲ ਸਿੰਘ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਓ ਜੇਲ੍ਹ ਚੋਂ ਕਢਾਈਏ ਬਾਹਰ ਪਾਰਲੀਮੈਂਟ ਦੇ ਵਿੱਚ ਭੇਜਿਓ ਤੇ ਉੱਥੇ ਜਾ ਕੇ ਸਾਡੇ ਭਾਈ ਸਾਹਿਬ ਬੋਲਣ ਤੇ ਸਿੱਖ ਨਜ਼ਾਰਾ ਆ ਜਵੇ ਚਰਨੀ ਕਲਾ ਹੋ ਜਾਈਏ ਫਡੂਰ ਸਾਹਿਬ ਵਾਲਿਓ ਜੇ ਤੁਸੀਂ ਅਮਰਤਪਾਲ ਸਿੰਘ ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਦਵਾਈ ਕਰਨ ਵਾਲਾ ਕੋਈ ਲੀਡਰ ਨਹੀਂ ਤੁਹਾਨੂੰ ਮਿਲਣਾ ਬੱਬਰ ਸ਼ੇਰਾ ਹੋ ਤੁਹਾਡੇ ਨੂੰ ਜੇਲ੍ਹ ਕੱਟ ਰਿਆ ਪਰ ਆਪਣਾ ਫਰਜ਼ ਬਣਦਾ ਭਾਈ ਸਾਪਾ ਅਮਰਤਪਾਲ ਸਿੰਘ ਦੀ ਅਸੀਂ ਸਪੋਰਟ ਪੂਰੀ ਥੋਪ ਕੇ ਕਰਦੇ ਆਂ ਤੇ ਪ੍ਰਚਾਰ ਵੀ ਕਰਾਂਗੇ ਅਮਰਤਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ ਖਡੂਰਸਾਂ ਵਾਲਿਓ ਦੀਪ ਸਿੰਘੂ ਕਹਿੰਦਾ ਸੀ ਕਹਿੰਦਾ ਪੰਥ ਦਾ ਮਹਿਣਾ ਨਾ ਲਿਓ ਦੁਨੀਆ ਦਾ ਮਹਿਣਾ ਲੈ ਲਿਓ ਪੰਥ ਦਾ ਮਹਿਣਾ ਛਦਿਆਂ ਤੱਕ ਖੈਰਾ ਨਹੀਂ ਸਕਦਾ ਗੰਗੂ ਨੇ ਸਹਬਜਾਦਿਆਂ ਨੂੰ ਫੜਾਇਆ ਸੀ ਮਾਤਾ ਗੁਜਰੀ ਜੀ ਨੂੰ ਅੱਜ ਵੀ ਜਦੋਂ ਨੰਨਤ ਹਰਾਮ ਦੀ ਗੱਲ ਕਰਦੇ ਆਂ ਹਲਾ ਕਹਿੰਦੇ ਡੰਗੂ ਗੰਗੂ ਦਾ ਵਾਰਸ ਠੱਗਾਂ ਦੀ ਗੱਲ ਕਰਦੇ ਆਂ ਬੇਈਮਾਨਾਂ ਦੀ ਗੱਲ ਕਰਦੇ ਆਂ ਆਪਾਂ ਕਹਿੰਦੇ ਆਂ ਗੰਗੂ ਦੀ ਲਾੜ ਇਸ ਤਰ੍ਹਾਂ ਕਿ ਆਪਾਂ ਡੰਗੂਆਂ ਲਾਦਾ ਨਹੀਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੈ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਸਤ ਕੌਮ ਦੀ ਚੜ੍ਹਦੀ ਕਲਾ ਕਰੋ ਖਡੂਰ ਸਾਹਿਬ ਵਾਲਿਓ ਪੰਚੀ ਇੱਜ਼ਤ ਅਰਥ ਤੁਹਾਡੇ ਹੱਥ ਦੇ ਵਿੱਚ ਹੈ ਹੋਰ ਤੁਸੀਂ ਦੇਖ ਲਓ ਕੀ ਕਰਨਾ ਹੈ ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਦੀ ਅਸੀਂ ਠੋਕ ਕੇ ਸਪੋਰਟ ਕਰ ਰਹੇ ਹਾਂ ਹੋਰ ਜੇ ਕਿਸੇ ਲੀਡਰ ਦੀ ਕਰਾਂਗੇ ਤਾਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ ਫਿਲਹਾਲ ਕਈ ਨਗਰ ਪੰਚਾਇਤਾਂ ਆ ਰਹੀਆਂ ਨੇ ਤੇ ਕਈ ਦੋਸਤ ਮਿੱਤਰ ਆ ਰਹੇ ਨੇ ਖਸਕਾ ਦੀ ਖੇਤੀ ਨੂੰ ਲੈ ਕੇ ਵੀ ਬਾਬਾ ਜੀ ਤੁਸੀਂ ਇਲੈਕਸ਼ਨ ਲੜੋ ਜਿੱਤ ਹਾਰ ਦੀ ਕੋਈ ਗੱਲ ਨਹੀਂ ਪਰ ਖਸਕਾ ਦੀ ਖੇਤੀ ਦੇ ਮੁੱਦੇ ਤੇ ਲੜੋ ਫੀਮ ਕੋ ਕਿਦੇ ਠੇਕੇ ਆ ਦੇ ਮੁੱਦੇ ਤੇ ਲੜੋ ਜੇ ਜੀ ਇਲੈਕਸ਼ਨ ਲੜੀ ਵੀ ਆਸੀਂ ਆਨੰਦਪੁਰ ਸਾਹਿਬ ਦੇ ਮਤੇ ਦੇ ਉੱਪਰ ਪਹਿਰਾ ਦੇ ਕੇ ਇਲੈਕਸ਼ਨ ਲੜਾਂਗੇ ਹੋਰ ਕਿਸੇ ਪਾਰਟੀ ਵੱਲੋਂ ਨਹੀਂ ਲੜਨਾ ਉਹਦਾ ਦੋ ਤਿੰਨ ਪਾਰਟੀਆਂ ਆਪਾਂ ਨੂੰ ਪਿਆਰ ਹੈ ਪ੍ਰਧਾਨਾਂ ਨਾਲ ਆਪਾਂ ਨੂੰ ਲੜਾ ਵੀ ਲੰਗੇ ਪਰ ਜੇ ਲੜਾਂਗੇ ਤਾਂ ਆਜ਼ਾਦ ਲੜਾਂਗੇ ਆਜ਼ਾਦ ਹੀ ਉਮੀਦਵਾਰ ਅਮਰਤਪਾਲ ਸਿੰਘ ਖਾਲਸਾ ਲੜ ਰਹੇ ਨੇ ਪਾਰਟੀਆਂ ਦੇ ਪਿੱਛੇ ੜ ਕੇ ਭਰ ਦੋ ਪੀਪੇ ਅਮਰਤਪਾਲ ਸਿੰਘ ਦਾ ਟੂੰ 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 ਹੋਵੇ ਤੇ ਜਿਤਾ ਕੇ ਸਾਡੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ